ਗੁਆਂਢੀਆਂ ਨੇ ਵੇਖਿਆ ਅੱਗ ਲੱਗੀ ਆ। ਅੱਗ ਲੱਗਣ ਦੇ ਨਾਲ ਜਦੋਂ ਉਹਨਾਂ ਨੇ ਲੋਕਾਂ ਨੇ ਜਾ ਕੇ ਅੰਦਰ ਵੇਖਿਆ ਤੇ ਉਹਦੀ ਵਾਈਫ ਦੀ ਜਿਹੜੀ ਆ ਸੜ ਚੁੱਕੀ ਸੀਗੀ। ਅ, ਉਹਦੇ ਹਸਬੈਂਡ ਨੇ ਉਹਨੂੰ ਮੰਜੇ ਨਾਲ ਬੰਨ੍ਹ ਕੇ ਤੇ ਉਹਨੂੰ ਸਾੜਤਾ ਵਿਚਾਰੀ ਨੂੰ।
ਇੱਕ ਪਿੰਕੀ ਨਾਂ ਦੀ ਲੜਕੀ ਹੈ, ਉਹਦੇ ਪਤੀ ਨੇ ਉਹਨੂੰ ਸਾੜ ਕੇ ਮਾਰ ਦਿੱਤਾ।
ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਹੋਈ ਹੈ AMRITSAR ਵਿੱਚ। ਗਰਭਵਤੀ ਪਤਨੀ ਨੂੰ ਪਤੀ ਨੇ ਜਿੰਦਾ ਸਾੜਿਆ। ਪਹਿਲਾਂ ਉਸ ਨੂੰ ਮੰਜੇ ਨਾਲ ਬੰਨਿਆ, ਫਿਰ ਲਗਾਤੀ ਅੱਗ। ਪੇਟ ਵਿੱਚ ਸਨ ਜੁੜਵਾ ਬੱਚੇ। ਪੰਜਾਬ ਦੇ AMRITSAR 'ਚ ਮਾਮੂਲੀ ਘਰੇਲੂ ਝਗੜੇ ਕਾਰਨ ਪਤੀ ਨੇ ਆਪਣੀ ਗਰਭਵਤੀ ਪਤਨੀ ਨੂੰ ਜਿੰਦਾ ਸਾੜ ਦਿੱਤਾ। ਔਰਤ ਦੇ ਪੇਟ ਵਿੱਚ ਜੁੜਵਾ ਬੱਚੇ ਸਨ। ਪਤਨੀ ਨੂੰ ਸਾੜਨ ਤੋਂ ਪਹਿਲਾਂ ਦੋ*ਸ਼ੀ ਪਤੀ ਨੇ ਮੰਜੇ ਨਾਲ ਬੰਨਤਾ ਤਾਂ ਕਿ ਉਹ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਵੀ ਨਾ ਕਰੇ। ਮ੍ਰਿਤਕ ਔਰਤ ਦੀ ਪਛਾਣ ਉਮਰ ਤੇਈ ਸਾਲ ਪਿੰਕੀ ਵਜੋਂ ਹੋਈ ਹੈ, ਜਦਕਿ ਪਤੀ ਦੀ ਪਹਿਚਾਣ ਸੁਖਦੇਵ ਸਿੰਘ ਵਜੋਂ ਹੋਈ ਹੈ। ਬਾਬਾ ਬਕਾਲਾ ਸਾਹਿਬ ਦੇ ਪਿੰਡ ਬੁੱਲੇ ਨੰਗਲ ਦੀ ਪੁਲਿਸ ਨੇ ਪਤੀ ਨੂੰ ਗ੍ਰਿਫਤਾਰ ਕਰ ਲਿਆ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਦੋਵਾਂ ਦਾ ਕਰੀਬ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ। ਪਿੰਡ ਦੇ ਸਰਪੰਚ ਨੇ ਇਹ ਵੀ ਦੱਸਿਆ ਕਿ ਉਹ ਕਿਸੇ ਕੰਮ ਲਈ ਰਈਆ ਵਿਖੇ ਗਏ ਹੋਏ ਸਨ। ਦੁਪਹਿਰ ਸਮੇਂ ਉਸ ਨੂੰ ਫੋਨ ਆਇਆ ਕਿ ਸੁਖਦੇਵ ਸਿੰਘ ਨੇ ਆਪਣੀ ਪਤਨੀ ਨੂੰ ਜਿੰਦਾ ਸਾੜਤਾ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਪਤਨੀ ਸਮੇਤ ਘਰ ਦਾ ਸਾਰਾ ਸਮਾਨ ਸੜ ਗਿਆ। ਸੂਚਨਾ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ। ਪੁਲਿਸ ਨੇ ਸੜੀ ਹੋਈ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਅੱਗ ਨਾਲ ਘਰ ਦਾ ਸਾਰਾ ਸਮਾਨ ਸੜ ਗਿਆ। ਥਾਣਾ ਬਿਆਸ ਦੇ ਐਸਐਚਓ ਦੱਸਿਆ ਕਿ ਮੁਲਜ਼ਮ ਸੁਖਦੇਵ ਸਿੰਘ ਮਜ਼ਦੂਰੀ ਦਾ ਕੰਮ ਕਰਦਾ ਸੀ। ਉਸਨੇ ਘਰੇਲੂ ਝਗੜੇ ਤੋਂ ਬਾਅਦ ਗੁੱਸੇ 'ਚ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਲੜਾਈ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਲੜਕੀ ਦੇ ਮਾਮਾ ਪਰਿਵਾਰ ਨਾਲ ਪੁਲਿਸ ਨੇ ਸੰਪਰਕ ਬਣਾਇਆ ਹੋਇਆ ਹੈ ਤੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਮੈਨੂੰ ਪਿੰਡ ਤੋਂ ਫੋਨ ਗਿਆ ਵੀ ਆਪਣੇ ਇਹ ਨਿੰਦਰ ਸਿੰਘ ਦਾ ਬੇਟਾ ਸੀਗਾ ਸੁਖਦੇਵ ਸਿੰਘ, ਵੀ ਉਹਦੇ ਘਰ ਗੁਆਂਢੀਆਂ ਨੇ ਵੇਖਿਆ ਅੱਗ ਲੱਗੀ ਆ। ਅੱਗ ਲੱਗਣ ਦੇ ਨਾਲ ਜਦੋਂ ਉਹਨਾਂ ਨੇ ਲੋਕਾਂ ਨੇ ਜਾ ਕੇ ਅੰਦਰ ਵੇਖਿਆ ਤੇ ਉਹਦੀ ਵਾਈਫ ਦੀ ਜਿਹੜੀ ਆ ਸੜ ਚੁੱਕੀ ਸੀਗੀ ਔਰ ਉਹਨੇ ਬੇਵਕੂਫ ਨੇ ਬੰਦਿਆਂ ਨੇ ਅਹ ਉਹਦੇ ਹਸਬੈਂਡ ਨੇ ਉਹਨੂੰ ਮੰਜੇ ਨਾਲ ਬੰਨ੍ਹ ਕੇ ਤੇ ਉਹਨੂੰ ਸਾੜਤਾ ਵਿਚਾਰੀ ਨੂੰ।
ਲੜਾਈ ਝਗੜਾ ਰਹਿੰਦਾ ਸੀਗਾ?
ਨਹੀਂ, ਇਹ ਤੇ ਕੋਈ ਨੌਲੇਜ ਸੁਣਨ ਚ ਨਹੀਂ ਆਇਆ ਜੀ ਕਦੀ।
ਸੁਣਨ ਦੇ ਵਿੱਚ ਆਇਆ ਜਿਹੜੀ ਔਰਤ ਸੀਗੀ ਗਰਭਵਤੀ ਸੀ।
ਸੁਣਨ ਦੇ ਵਿੱਚ ਤੇ ਉਹ ਸੀਗੀ, ਉਹ ਮੇਰੇ ਖਿਆਲ ਨਾਲ ਛੇ ਕੁ ਮਹੀਨੇ ਦੀ ਉਹਨਾਂ ਦੀ ਲੜਕੀ ਦੀ ਮਦਰ ਨੇ ਦੱਸਿਆ ਵੀ ਪ੍ਰੈਗਨੈਂਸੀ ਸੀਗੀ। ਹਾਂਜੀ, ਜੋੜਾ ਬੱ- ਜੋੜੇ ਬੱਚੇ ਹੋਣ ਵਾਲੇ ਸੀਗੇ।
ਕਥਿਤ ਦੋਸ਼ੀ ਵੱਲੋਂ ਕੋਈ ਨਸ਼ੇੜਾ ਜਾਂ ਨਸ਼ਾ ਕੀਤਾ ਗਿਆ?
ਨਹੀਂ, ਵੇਖੋ ਅਸੀਂ ਤੇ ਨਹੀਂ ਕਦੀ ਇਹ ਚੀਜ਼ ਸੁਣੀ। ਵੈਸੇ ਵੈਸੇ ਆ ਦਿਹਾੜੀ ਧੂੜੀ ਵੀ ਕਰਦਾ ਸੀਗਾ ਤੇ ਉੱਦਾਂ ਕਹਿੰਦੇ ਆ ਵੀ ਅੱਜ ਥੋੜਾ ਨਸ਼ੇ ਦੀ ਹਾਲਤ 'ਚ ਸੀਗਾ।
ਮੌਕੇ ਤੇ ਮੌਤ ਹੋ ਜਾਂਦੀ ਹੈ?
ਤੇ ਨਹੀਂ, ਮੌਕੇ ਤੇ ਮੌਤ ਹੋ ਗਈ ਜੀ।
ਡੈੱਡ ਬੋਡੀ ਹੁਣ ਮੋਰਚਰੀ ਵਿੱਚ?
Dead body dead body police ਨੇ ਹਿਰਾਸਤ 'ਚ ਲੈ ਕੇ ਤੇ ਉਹਨਾਂ ਨੇ ਉੱਥੇ ਪੋਸਟਮਾਰਟਮ ਵਾਸਤੇ ਭੇਜਤੀ ਹੈ ਜੀ।
ਕਥਿਤ ਦੋਸ਼ੀ ਜਿਹੜਾ ਮੌਕੇ ਤੇ ਫਰਾਰ ਹੋ ਜਾਂਦਾ ਕਿ ਪੁਲਿਸ ਗ੍ਰਿਫਤ ਹੋ ਜਾਂਦਾ?
ਨਹੀਂ, ਮੌਕੇ ਤੇ ਫਰਾਰ ਹੋ ਗਿਆ, ਬਾਅਦ ਚ ਪੁਲਿਸ ਨੇ ਅਰੈਸਟ ਕਰ ਲਿਆ ਜੀ।
ਘਰ ਦੇ ਵਿੱਚ ਕੌਣ ਕੌਣ ਸੀਗਾ?
ਹਾਂਜੀ, ਬਸ ਦੋਵੇਂ ਜੀ ਰਹਿੰਦੇ ਸੀਗੇ, ਦੋਵੇਂ ਦੋਵੇਂ ਜੀ ਰਹਿੰਦੇ ਸੀਗੇ।
ਮੌਕੇ ਤੇ ਕਿੱਥੋਂ ਕੀਤਾ ਅਰੈਸਟ, ਇੱਥੇ ਕੀਤਾ ਕਿ?
ਨਹੀਂ, ਇਹ ਪਤਾ ਨਹੀਂ ਜੀ ਕਿੱਥੋਂ ਕੀਤਾ, ਇਧਰੋਂ ਕਿਤੇ ਇਧਰ ਰਸਤੇ ਤੇ ਭੱਜਾ ਭੁੱਜਾ ਜਾਂਦਾ ਹੀ ਕੀਤਾ। ਹਾਂਜੀ ਹਾਂਜੀ।
ਪਤੀ ਨੇ ਉਹਨੂੰ ਸਾੜ ਕੇ ਮਾਰ ਦਿੱਤਾ। ਮੌਕੇ ਤੇ ਪੁੱਜੇ ਹਾਂ, ਜੋ ਵੀ ਉਸਦੇ ਵਾਰਸ ਬਿਆਨ ਦੇਣਗੇ, ਇਤਲਾਹ ਦੇਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ।
ਅ, ਸੁਣਨ ਦੇ ਵਿੱਚ ਆਇਆ ਕਥਿਤ ਦੋਸ਼ੀ ਜਿਹੜਾ ਨਸ਼ੇੜੀ ਸੀਗਾ।
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਦੋਂ ਜਦੋਂ ਅਰੈਸਟ ਹੋ ਜਾਂਦਾ ਫਿਰ ਪੁੱਛਤਾਛ ਕਰਕੇ ਅਸਲੀਅਤ ਸਾਹਮਣੇ ਆ ਜਾਂਦੀ।
ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਕਿ ਪਿੰਕੀ ਦਾ ਕਹਿੰਦੇ ਗਰਭਵਤੀ ਸੀ, ਜਿਸ ਦੇ ਕੁੱਖ ਦੇ ਵਿੱਚ ਜਿਹੜਾ ਅ, ਬੱਚੇ ਨੂੰ ਜਨਮ ਦੇਣ ਵਾਲੀ ਸੀਗੀ।
ਹਾਂ, ਉਹਦੀ ਮਾਂ ਦੇ ਬਿਆਨ ਮੁਤਾਬਕ ਉਹ ਛੇ ਮਹੀਨੇ ਦੀ ਪ੍ਰੈਗਨੈਂਟ ਸੀ।
ਤਾਂ ਉਸ ਦੇ ਅੱਗੇ ਪਿੱਛੇ ਹੋਰ ਕੋਈ ਹੈ ਕਿ ਨਹੀਂ?
ਨਹੀਂ, ਉੱਥੇ ਹੀ ਮਾਤਾ ਹੈ, ਉਹਦੇ ਵਾਰਸ ਹੈਗੇ ਨੇ, ਪਿੰਡ ਕਲੇਰ ਘੁਮਾਣ ਤੋਂ ਆਏ, ਥਾਣਾ ਖਿਲਚੀਆਂ ਤੋਂ, ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾਵੇ।
ਅ, ਕੀ ਲੱਗਦਾ ਕਿ ਦੋਸ਼ੀ ਜਿਹੜਾ ਗ੍ਰਿਫਤਾਰ ਪੁਲਿਸ ਗ੍ਰਿਫਤ ਵਿੱਚ ਹੈਗਾ ਕਿ ਮੌਕੇ ਤੇ ਫਰਾਰ ਹੋਏ ਨੇ?
ਜਲਦੀ ਫੜ ਲਿਆ ਜਾਵੇ।